ਲਾ ਲੈ ਪਸ਼ੂ ਕੁਛ ਕਿਸੇ ਦੀ ਹੋਵੇ ਜ਼ਖਮ, ਬੰਦੇ ਦੇ ਹੋਵੇ ਭਾਵੇਂ ਦੀ, ਆ ਫੋੜੇ ਨੀ ਨਿਕਲਦੇ ਪੁਣਸੀਆਂ ਆਪਣੇ, ਆਰਾਮ ਨਹੀਂ ਆਉਂਦਾ, ਉਹ ਤੇ ਲਾ ਲਾ ਤੂੰ।
ਇਹਨੂੰ ਕੀ ਕਹਿੰਦੇ ਆ ਇਹਨੂੰ?
ਇਹਨੂੰ ਅੱਕ ਦਾ ਚਿੱਲਾ ਕਹਿੰਦੇ ਆ। ਇਹ ਬਣਾਉਂਦਿਆਂ ਤੋਂ ਇਹਦੇ ਚ ਅੱਗ ਵੀ ਪੈ ਜਾਂਦੀ ਆ। ਅੱਗ ਦੇ ਵਿੱਚ ਕੀ ਹੈਗਾ, ਬੱਠਲ ਰੱਖੋ ਕੋਲ।
ਇਹ ਕੀ ਬਣਾ ਰਹੇ ਹੋ ਬਾਬਾ?
ਇਹ ਦਵਾਈ ਬਣਾ ਰਹੇ ਆ ਦੇਸੀ ਜ਼ਖਮਾਂ ਵਾਸਤੇ। ਕਈ ਵਾਰੀ ਆਪਣੇ ਪਸ਼ੂ ਦੇ ਜ਼ਖਮ ਹੋ ਜਾਂਦਾ ਜਾਂ ਆਪਣੇ ਪੈਰ ਤੇ ਵੱਜ ਗਿਆ ਕੁਛ, ਫੋੜਾ ਫੁੰਸੀ ਹੋਵੇ, ਉਹਦੇ ਤੇ ਲਾ ਲੇ ਇਹਨੂੰ, ਜ਼ਖਮ ਬਣ ਦੇ ਲਾਈ ਜਾਵੇ, ਇੱਕ ਹਫ਼ਤੇ ਦੇ ਵਿੱਚ ਆਰਾਮ ਕਰ ਦਿੰਦਾ, ਕਿੱਡਾ ਹੀ ਜ਼ਖਮ ਹੋਵੇ।
ਨਹੀਂ, ਕੀ ਕੀ ਪੈਂਦਾ, ਕਿਵੇਂ ਇਹ?
ਹਫ਼ਤੇ 'ਚ ਮੇਲ ਦਿੰਦਾ। ਇਹਦੇ ਵਿੱਚ ਪੈਂਦਾ ਹੈਗਾ ਅੱਕ ਦੀ ਜੜ ਕੱਢ ਕੇ ਉਹਦਾ ਸੱਕ ਲਾ ਕੇ।
ਅੱਕ ਦੀ ਜੜ।
ਆ ਇਹ ਅੱਕ ਦੀ ਜੜ ਆ। ਇੱਕ ਬੋਹੜ ਦਾ ਸੱਕ ਲਾ ਕੇ ਉਹਦਾ ਲਾ ਲੇ ਸੱਕ, ਉਹ ਪਾ ਲੇ, ਹਲਦੀ, ਗੰਢੇ ਤੇ ਸਰੋਂ ਦਾ ਤੇਲ, ਨਿੰਮ, ਇਹ ਚੀਜ਼ਾਂ ਪੈਂਦੀਆਂ ਇਹਦੇ ਵਿੱਚ।
ਨਹੀਂ, ਕਿੰਨਾ ਟਾਈਮ ਹੋ ਗਿਆ ਇਹ ਤੁਸੀਂ ਕਿਵੇਂ ਸਿੱਖੇ ਹੋ, ਮਤਲਬ ਕੀ ਗੱਲ ਹੈ, ਕਿਵੇਂ ਕਿੰਨਾ ਟਾਈਮ ਹੋ ਗਿਆ?
ਇਹ ਸਾਡੇ ਬਾਪੂ ਹੋਰੀਂ ਬਣਾਉਂਦੇ ਹੁੰਦੇ ਸੀਗੇ।
ਠੀਕ ਹੈ।
ਉਹਨਾਂ ਤੋਂ ਸਿੱਖਿਆ।
ਨਹੀਂ, ਹੁਣ ਇਹ ਪਸ਼ੂਆਂ ਵਾਸਤੇ ਵੀ, ਜ਼ਖਮਾਂ ਵਾਸਤੇ?
ਬੰਦਾ ਲਾ ਲੇ ਪਸ਼ੂ ਕੁਛ ਕਿਸੇ ਦੀ ਹੋਵੇ ਜ਼ਖਮ, ਬੰਦੇ ਦੇ ਹੋਵੇ ਭਾਵੇਂ ਦੀ, ਆ ਫੋੜੇ ਨੀ ਨਿਕਲਦੇ ਪੁਣਸੀਆਂ ਆਪਣੇ, ਆਰਾਮ ਨਹੀਂ ਆਉਂਦਾ, ਉਹ ਤੇ ਲਾ ਲਾ ਤੂੰ, ਉਹ ਵੀ ਠੀਕ ਕਰ ਦੂਗਾ।
ਇਹਨੂੰ ਕੀ ਕਹਿੰਦੇ ਆ ਇਹਨੂੰ?
ਇਹਨੂੰ ਅੱਕ ਦਾ ਚਿੱਲਾ ਕਹਿੰਦੇ ਆ।
ਠੀਕ।
ਇਹ ਜਮਾਂ ਜਦੋਂ ਆਪਾਂ ਬਣਾਉਣ ਲੱਗ ਗਏ, ਜਮਾਂ ਕੋਲੇ ਬਣ ਜਾਣਗੇ ਇਹਦੇ। ਅੱਗ ਦੇ ਉੱਤੇ ਕੜਾਹੀ 'ਚ ਪਾ ਕੇ, ਤੇਲ ਪਾ ਕੇ ਵਿੱਚ ਹਿਲਾਈ ਜਾਵੇ, ਕੋਲੇ ਬਣ ਜਾਣਗੇ ਤੇ ਜਮਾਂ ਸਵਾਹ ਬਣ ਜੂਗੀ। ਫਿਰ ਉਸ ਤੋਂ ਬਾਅਦ ਰਗੜਾਈ ਕਰ ਲੈ ਘੋਟੇ ਨਾਲ, ਘੋਟੇ ਨਾਲ ਰਗੜਾਈ ਕਰਕੇ ਫਿਰ ਇਹਦੇ ਵਿੱਚ ਦੀ ਮੂੰਹ ਦਿਸਣ ਲੱਗ ਜੂਗਾ, ਬਸ ਉਦੋਂ ਬਣ ਜੂਗਾ। ਬਸ ਹਿਸਾਬ ਨਾਲ ਹੀ ਮਲਾਈ ਵਰਗਾ ਬਣ ਜੂ ਜਮਾਂ।
ਕਾਫੀ ਮਿਹਨਤ ਕਰਨੀ ਪੈਂਦੀ ਹੈ।
ਵਾਹਵਾ ਮਿਹਨਤ ਕਰਨੀ ਪਊਗੀ ਤੇ ਇਹ ਬਣਾਉਂਦਿਆਂ ਤੋਂ ਇਹਦੇ ਚ ਅੱਗ ਵੀ ਪੈ ਜਾਂਦੀ ਆ। ਅੱਗ ਦੇ ਵਿੱਚ ਕੀ ਹੈਗਾ, ਬੱਠਲ ਰੱਖੋ ਕੋਲੇ, ਉੱਤੇ ਮੂਧਾ ਮਾਰਦੇ, ਪਾਣੀ ਨਾ ਪਾਵੇ, ਪਾਣੀ ਨਾਲ ਤਾਂ ਇਹ ਖਰਾਬ ਹੋ ਜਾਂਦਾ ਫਿਰ। ਬੱਠਲ ਮੂਧਾ ਮਾਰਦੇ, ਅੱਗ ਕਈ ਵਾਰੀ ਅੱਗ ਪਏਗੀ ਕੜਾਹੀ ਦੇ ਵਿੱਚ, ਉੱਤੇ ਬੱਠਲ ਮੂਧਾ ਮਾਰਦੇ, ਉਹ ਅੱਗ ਬੰਦ ਹੋ ਜੂ ਉਹਦੀ।